ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਨਾਲ ਸਤਿ ਸ੍ਰੀ ਅਕਾਲ। ਔਰ ਦੋਸਤੋ, ਮੈਂ ਇਸ ਟਾਈਮ ਖੜ੍ਹਾ ਸੀ ਆਪਣੀ ਬਾਗ ਬਗੀਚੀ 'ਚ ਤੇ ਮੈਂ ਚਲੋ 2 ਮਿੰਟ ਦੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਔਰ ਕੁੱਕੜ ਕਲਗੇ ਦੇ ਫੁੱਲ ਦੇਖ ਸਕਦੇ ਤੁਸੀਂ, ਕਿੱਡੇ ਸੋਹਣੇ ਨਿਕਲੇ ਆ। ਔਰ ਬੜੇ ਸੋਹਣੇ ਕਿਸੇ ਦੇ ਦਾਰਸ਼ਨਿਕ ਦੇ ਵਿਚਾਰ ਮੇਰੇ ਦਿਮਾਗ 'ਚ ਆਏ। ਕਹਿੰਦੇ ਵੀ ਇਮਾਨਦਾਰੀ ਦੁਨੀਆ ਦਾ ਸਭ ਤੋਂ ਮਹਿੰਗਾ ਸ਼ੌਂਕ ਆ, ਜੇ ਅਸੀਂ ਪਾਲਣਾ ਹੋਵੇ। ਤੇ ਮੈਂ ਤਾਂ ਕਹਿੰਦਾ ਇਹ ਸ਼ੌਂਕ ਹਰ ਕਿਸੇ ਨੂੰ ਪਾਲਣਾ ਚਾਹੀਦਾ। ਜਿਸ ਤਰ੍ਹਾਂ ਅਸੀਂ ਫੁੱਲਾਂ ਨੂੰ ਪਿਆਰ ਕਰਦੇ ਹਾਂ, ਬੂਟਿਆਂ ਨੂੰ ਪਿਆਰ ਕਰਦੇ ਹਾਂ, ਇੱਦਾਂ ਸਾਨੂੰ ਆਪਦੀ ਜ਼ਿੰਦਗੀ ਦੇ ਨਜ਼ਰੀਏ ਪ੍ਰਤੀ ਹਮੇਸ਼ਾ ਇਮਾਨਦਾਰ ਰਹਿਣਾ ਚਾਹੀਦਾ। ਔਰ ਜਦੋਂ ਅਸੀਂ ਖੁਦ ਪ੍ਰਤੀ ਓਨੈਸਟ ਹੁੰਦੇ ਹਾਂ, ਫਿਰ ਸਾਨੂੰ ਦੂਜਿਆਂ ਦੀ ਵੀ ਇੱਜ਼ਤ ਕਰਨੀ ਆਉਣ ਦਾ ਜਿਹੜਾ ਵਾ ਵਲ ਆ ਜਾਂਦਾ। ਔਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਸਾਡੀ ਜ਼ਿੰਦਗੀ 'ਚ ਬਣੀਆਂ ਰਹਿਣੀਆਂ ਚਾਹੀਦੀਆਂ। ਔਰ ਅੱਜ ਕਾਫੀ ਦਿਨਾਂ ਬਾਅਦ, ਕਾਫੀ ਦਿਨ ਨਹੀਂ, ਮਤਲਬ 3-4 ਦਿਨਾਂ ਬਾਅਦ, ਧੁੰਦ ਤੋਂ ਬਾਅਦ ਅੱਜ ਧੁੱਪ ਨਿਕਲੀ ਮਾੜੀ ਜਿਹੀ। ਔਰ ਇਹ ਦੇਖ ਸਕਦੇ ਜੇ ਵੀ ਇਹ ਫੁੱਲ ਆ ਔਰ ਇਹ ਸਾਡੇ ਸੁਭਾਅ ਨੂੰ ਚੇਂਜ ਕਰਦੇ ਆ ਜਦੋਂ ਅਸੀਂ ਸਿੱਝੇ ਸਿੱਝੇ। ਇਹ ਆ ਮੇਰਾ ਮਿੱਤਰ ਪਿਆਰਾ ਕੈਰੋਂ ਪਿੰਡ ਤੋਂ, ਬੜਾ ਬੀਬਾ ਨਿਸ਼ਾਨ ਸਿੰਘ। ਔਰ ਇਹਨਾਂ ਨਾਲ ਗੱਲਬਾਤ ਕਰਦਾ ਆਉਣ ਡਿਆ ਸੀ। ਇਸ ਤਰ੍ਹਾਂ ਸਵੇਰ ਦੀ ਸੈਰ ਅਸੀਂ ਨਾਲੇ ਫਿਰ ਤੁਰ ਜਾਈਦਾ ਨਾਲੇ। ਔਰ ਇਹ ਆ ਦੇਸੀ ਗੁਲਾਬ। ਔਰ ਇਹਦੇ ਜਿਹੜੇ ਅਸੀਂ ਇਹ ਪੱਤੀਆਂ ਪੁੱਤੀਆਂ ਘੱਟ ਸੰਭਾਲਦੇ ਹਾਂ, ਪਰ ਇਹ ਕੰਮ ਆਉਂਦੀਆਂ ਕਈ ਚੀਜ਼ਾਂ ਦੇ, ਮਸਾਲਿਆਂ ਦੇ। ਔਰ ਮੇਰਾ ਜਿਹੜਾ ਹੈਗਾ ਸੀ ਵੀ ਇਹ ਜਿਹੜਾ ਸਾਡਾ ਖੇਤਾਂ ਦਾ ਖੁੱਲ੍ਹਾ ਮੌਸਮ ਆ ਸਵੇਰ ਦਾ, ਇਹ ਦੇਖ ਸਕਦੇ ਜੇ ਪਿੱਛੇ ਆ ਗੰਨੇ। ਔਰ ਇਹ ਆ ਉਹ ਵਾਤਾਵਰਨ ਇਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਹੁੰਦਾ। ਭਾਈ, ਕੀ ਹਾਲ ਜੇ? ਦਿੱਲੀ ਦਾ ਹਵਾ ਦਾ IQ level ਜਿਹੜਾ ਇਸ ਟਾਈਮ 1100 ਨੂੰ ਪਾਰ ਕਰ ਗਿਆ। ਅਸੀਂ ਕਰਮਾਂ ਵਾਲੇ ਆਂ ਕਿ ਅਸੀਂ ਇੱਥੇ ਇਸ ਮੌਸਮ 'ਚ ਰਹਿੰਦੇ ਆਂ। ਔਰ ਇਹ ਜਿਹੜੀ ਹਵਾ ਵਾ, ਜਿਹੜਾ ਵਾਤਾਵਰਨ ਆ, ਇਹ ਸਾਨੂੰ ਮੈਂ ਕਹਿੰਦਾ ਵੀ ਇਹ ਸਾਡਾ ਧਰਤੀ ਤੇ ਸਵਰਗ ਹੀ ਆ ਪੰਜਾਬ, ਜੇ ਬਣਿਆ ਰਵੇ। ਔਰ ਹਵਾ ਜਿਹੜੀ ਆ ਸਿੱਧੀ ਸਿੱਧੀ ਪ੍ਰਦੂਸ਼ਿਤ ਹੋ ਰਹੀ ਆ, ਜਿਸ ਤਰ੍ਹਾਂ ਲਾਹੌਰ ਕਹਿੰਦੇ ਆ ਇਸ ਟਾਈਮ ਬਹੁਤ ਜ਼ਿਆਦਾ ਪ੍ਰਦੂਸ਼ਿਤ ਆ। ਤੇ ਦੀਵਾਲੀ ਵਾਲੇ ਦਿਨ ਤੇ ਸਾਡਾ ਵੀ ਥੋੜ੍ਹਾ ਜਿਹਾ ਸਾਹ ਔਖਾ ਨਿਕਲਿਆ ਸੀ, ਪਰ ਇਹ ਆ ਸਾਡਾ ਜਿਹੜੀ ਆ 5-10 ਦਿਨ ਦੀ ਪ੍ਰੋਬਲਮ ਆ, ਕੰਟੀਨਿਊ ਨਹੀਂ ਹੈਗੀ। ਹੁਣ ਜਿਹੜੀ ਸ਼ਹਿਰਾਂ ਦੀ ਪ੍ਰੋਬਲਮ ਆ, ਤੁਸੀਂ ਵੇਖ ਸਕਦੇ ਜੇ ਦਿੱਲੀ ਵਰਗੇ ਸ਼ਹਿਰਾਂ ਦੀ ਜਾਂ ਦੂਜਿਆਂ ਤੀਜਿਆਂ ਦੀ, ਉੱਥੇ ਆਹ ਮੌਸਮ ਨਹੀਂ ਹੋ ਸਕਦਾ। ਉੱਥੇ ਜਿੰਨੀਆਂ ਮਰਜ਼ੀ ਮਹਿੰਗੀਆਂ ਕਾਰਾਂ, ਜਿੰਨੇ ਮਰਜ਼ੀ ਮਹਿੰਗੇ ਘਰ ਨੇ, ਜਿੰਨੇ ਮਰਜ਼ੀ ਏਅਰ ਪਿਊਰੀਫਾਈ ਲਾ ਲਓ, ਉਹਨਾਂ ਨੇ ਹਵਾ ਨੂੰ ਸ਼ੁੱਧ ਨਹੀਂ ਕਰਨਾ। ਔਰ ਜੋ ਵਾਤਾਵਰਨ, ਜੋ ਹਵਾ ਸਾਡੇ ਪਿੰਡਾਂ ਦੀ ਆ, ਇਸ ਮਾਹੌਲ ਦੀ ਆ, ਉਹ ਨਹੀਂ ਕਿਤੇ ਮਿਲਣੀ। ਔਰ ਜੀ ਕਰਦਾ ਕਿ ਇਹਦੀਆਂ ਅੱਧਾ ਪੇਟ ਤੇ ਸਾਡਾ ਜਿਹੜਾ ਉਹ ਹਵਾ ਦੀਆਂ ਘੁੱਟਾਂ ਨਾਲ ਹੀ ਭਰ ਜਾਂਦਾ। ਔਰ ਜਿਹੜੇ ਸਾਡੇ ਸਿਹਤ ਦੇ ਆ, ਉਹ ਚਾਂਸ ਵੱਧ ਜਾਂਦੇ ਆ ਕਿ ਉਹ ਵਧੀਆ ਰਹੂਗੀ। ਔਰ ਇੱਦਾਂ ਤੁਸੀਂ ਦੇਖ ਸਕਦੇ ਜੀ ਪਿੱਛੇ, ਇਹ ਉਹ ਸਾਗ ਘਰ ਦਾ ਹੋ ਜਾਣਾ, ਸਰ੍ਹੋਂ ਘਰ ਦੀ ਹੋ ਜਾਣੀ, ਤੇਲ ਘਰ ਦਾ ਹੋ ਜਾਣਾ। ਔਰ ਸਾਨੂੰ ਇਹ ਪਿੰਡਾਂ ਦੀ ਜ਼ਿੰਦਗੀ ਆ ਜਿਹੜੀ, ਇਹ ਕਿਸੇ ਟਾਈਮ ਤੇ ਕਹਿੰਦੇ ਹੁੰਦੇ ਸੀ ਪੇਂਡੂਆਂ ਨੂੰ ਕਿ ਇਹ ਪੇਂਡੂ ਆ, ਇਹ ਪਛੜਿਆ ਵਾ, ਇਹਨੂੰ ਫਲਾਣ ਢੀਂਗ ਆ, ਪਰ ਹੁਣ ਮੈਨੂੰ ਲੱਗਦਾ ਵੀ ਪਿੰਡ ਜਿਹੜੇ ਆ ਉਹ ਸ਼ਹਿਰਾਂ ਨੂੰ ਪਛਾੜ ਗਏ ਆ ਔਰ ਰਹਿਣ ਸਹਿਣ ਦੇ ਮਾਮਲੇ 'ਚ ਕਿਤੇ ਬਿਹਤਰ ਨੇ। ਔਰ ਬਹੁਤ ਹੀ ਸੋਹਣਾ ਇਹ ਵਾਤਾਵਰਨ ਆ। ਇਸ ਤਰ੍ਹਾਂ ਹੀ ਘਰ ਛੋਟੇ ਛੋਟੇ ਜਿਹੜੇ ਕਿਸਾਨਾਂ ਨੇ, ਪਰਿਵਾਰਾਂ ਨੇ ਜਿਹੜੇ ਲਾਏ ਆ ਬੂਟੇ ਫਰੂਟ ਵਾਲੇ, ਉਹਦੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਅਮਰੂਦ। ਔਰ ਇਸ ਅਮਰੂਦ ਦਾ ਇਹ ਆ ਵੀ ਜਿਹੜਾ ਵੀ ਇੱਧਰ ਘਰ ਆਉਂਦਾ ਸਰਦਾਰ ਰਣਜੀਤ ਸਿੰਘ ਹੋਣਾਂ ਦੇ, ਉਹ ਪਹਿਲਾਂ ਅਮਰੂਦਾਂ ਨੂੰ ਹੀ ਪੈਂਦਾ ਟੁੱਟ ਕੇ। ਔਰ ਇਹ ਤੁਸੀਂ ਵੇਖ ਸਕਦੇ ਜੀ ਅਮਰੂਦ ਜਿਹੜੇ ਆ ਸਿਆਲੀ ਅਮਰੂਦ ਨੇ। ਔਰ ਬੜੀ ਨਾ ਇਹਨਾਂ ਨੂੰ ਕੋਈ ਸਪਰੇਅ, ਨਾ ਕੋਈ ਦਵਾਈ, ਨਾ ਇਹਨਾਂ ਨੂੰ ਖਾਦ, ਇਹ ਸਭ ਕੁਝ ਕੁਦਰਤੀ ਆ, ਨੈਚੁਰਲ ਆ। ਔਰ ਬੂਟੇ ਜਿਹੜੇ ਆ ਇਸ ਜਿਹੇ ਵਾਤਾਵਰਨ 'ਚ ਆ, ਤੁਸੀਂ ਦੇਖ ਸਕਦੇ ਜੀ ਮੋਰ ਪੰਖੀ ਦੇ ਜਿਹੜੇ ਕਲਰ ਨੇ, ਮਨ ਨੂੰ ਮੋਹ ਲੈਣ ਵਾਲੇ ਨੇ, ਕਿੱਡੇ ਪਿਆਰੇ ਕਲਰ ਆ। ਇੱਦਾਂ ਹੀ ਸਾਡੇ ਜਿਹੜੇ, ਔਰ ਮੇਰਾ ਦਿਲ ਕੀਤਾ ਕਿ ਛੋਟੀ ਜਿਹੀ ਸਾਂਝ ਤੁਹਾਡੇ ਨਾਲ ਪਾਉਣ ਨੂੰ, ਔਰ ਮੈਂ ਦੋਸਤਾਂ ਨਾਲ ਖੜ੍ਹਾ ਸੀ, ਮੈਂ ਚਲੋ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ, ਨਾਲੇ ਕੁਝ ਵਿਚਾਰਾਂ ਦੀ ਸਾਂਝ ਪਾ ਲੈਂਦੇ ਹਾਂ। ਤੇ ਗੱਲ ਆਪਾਂ ਸ਼ੁਰੂ ਕੀਤੀ ਸੀ ਇਮਾਨਦਾਰੀ ਤੋਂ, ਵੀ ਇਮਾਨਦਾਰੀ ਸ਼ੌਂਕ ਤੇ ਬੜਾ ਮਹਿੰਗਾ ਵਾ, ਪਰ ਇਹ ਸਾਨੂੰ ਪਾਲਣਾ ਚਾਹੀਦਾ ਜ਼ਿੰਦਗੀ 'ਚ। ਜ਼ਿੰਦਗੀ ਦੇ ਨਜ਼ਰੀਏ ਪ੍ਰਤੀ ਆਪ ਪੱਖੀ ਰਹਿਣਾ ਚਾਹੀਦਾ। ਔਰ ਜੀਂਦੇ ਆ ਜਿੰਦਾ ਤੇ ਮੁਸ਼ਕਲਾਂ ਤੇ ਆਉਣਗੀਆਂ ਹੀ।
ਔਰ ਖੁਸ਼ ਰਹੋ, ਆਬਾਦ ਰਹੋ ਔਰ ਜਿੰਦਾਬਾਦ ਰਹੋ। ਔਰ ਜ਼ਿੰਦਗੀ ਦੀਆਂ ਠੋਕਰਾਂ ਆਈਆਂ ਜਿਹੜੀਆਂ ਸਾਨੂੰ ਚੱਲਣ ਦਾ, ਰਿੜ੍ਹਨ ਦਾ, ਤੁਰਨ ਦਾ ਵੱਲ ਸਿਖਾਉਂਦੀਆਂ। ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਇਸ ਤਰ੍ਹਾਂ ਹੀ ਕਰਦੇ ਰਵਾਂਗੇ ਇਸ ਚੈਨਲ ਤੇ। ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਚੜ੍ਹਦੇ ਲਹਿੰਦੇ ਜਿੱਥੇ ਵੀ ਮੈਨੂੰ ਵੇਖ ਰਹੇ ਮੇਰੇ ਸਾਰੇ ਦੋਸਤਾਂ ਨੂੰ, ਖੁਸ਼ ਰਹੋ।